ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Ghar Da Swad ਹੈ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਵਿੰਟਰ ਸਪੈਸ਼ਲ ਗਾਜਰ, ਮੂਲੀ ਤੇ ਹਰੀ ਮਿਰਚ ਦਾ ਅਚਾਰ। ਬਹੁਤ ਟੇਸਟੀ ਲੱਗਦਾ, ਇੰਸਟੈਂਟ ਅਚਾਰ ਹੈਗਾ ਤੇ ਵਧੀਆ ਵੀ ਸਾਰਿਆਂ ਨੂੰ ਲੱਗਦਾ। ਤੇ ਇੱਥੇ ਆਪਾਂ ਨੇ ਹਰੀ ਮਿਰਚ ਲਈ ਹੈਗੀ, ਇਹਨਾਂ ਨੂੰ ਆਪਾਂ ਨੇ ਧੋ ਕੇ ਸੁਕਾ ਲਿਆ। ਇੱਕ ਮੂਲੀ ਲਈ ਹੈ ਤੇ ਇੱਕ ਆਪਾਂ ਗਾਜਰ ਲਈ ਹੈਗੀ। ਤੇ ਹੁਣ ਆਪਾਂ ਇਹਦੀ ਕਟਿੰਗ ਕਰਨੀ ਹੈਗੀ। ਹਰੀ ਮਿਰਚ ਦੀ ਆਪਾਂ ਡੰਡੀਆਂ ਤੋੜਦੇ ਹਾਂ ਕਿਉਂਕਿ ਡੰਡੀ ਨਾਲ ਹੀ ਅਚਾਰ ਫਿਰ ਜਲਦੀ ਖਰਾਬ ਹੋ ਜਾਂਦਾ ਗਾ। ਤੇ ਇੱਦਾਂ ਆਪਾਂ ਨੇ ਮਿਰਚ ਨੂੰ ਸੈਂਟਰ ਦੇ ਵਿੱਚ ਲੰਬਾ ਕੱਟ ਲੈਣਾ ਗਾ। ਜੇ ਤੁਸੀਂ ਦੂਸਰੇ ਲੋਟ ਛੋਟੇ ਟੁਕੜੇ ਕਰਨੇ ਚਾਹੁੰਦੇ ਤਾਂ ਉਹ ਵੀ ਕਰ ਸਕਦੇ ਹੋਗੇ। ਬਾਕੀ ਆਪਾਂ ਇੱਥੇ ਤਿੰਨ ਚੀਜ਼ਾਂ ਲਈਆਂ ਨੇਗੀਆਂ, ਗਾਜਰ, ਮੂਲੀ ਤੇ ਹਰੀ ਮਿਰਚ ਲਈ ਆ। ਤੁਸੀਂ ਇਹਦੇ ਵਿੱਚ ਗੋਭੀ ਵੀ ਐਡ ਕਰ ਸਕਦੇ ਹੋਗੇ, ਸ਼ਲਗਮ, ਅਦਰਕ ਆਪਣੀ ਮਰਜ਼ੀ ਨਾਲ ਐਡ ਕਰ ਸਕਦੇ ਹੋਗੇ। ਤੇ ਇਹ ਅਚਾਰ ਜੇ ਥੋੜ੍ਹਾ ਥੋੜ੍ਹਾ ਕਰਕੇ ਬਣਾਇਆ ਜਾਵੇ ਉਹ ਜ਼ਿਆਦਾ ਵਧੀਆ ਰਹਿੰਦਾ, ਕਿਉਂਕਿ ਇਹਦੀ ਲਾਈਫ ਹਫ਼ਤੇ 10 ਦਿਨ ਦੀ ਹੁੰਦੀ ਹੈਗੀ, ਉਸ ਤੋਂ ਜ਼ਿਆਦਾ ਫਿਰ ਇਹ ਖਰਾਬ ਹੋਣ ਲੱਗ ਜਾਂਦਾ ਹੁੰਦਾ ਗਾ। ਇਸ ਲਈ ਤਾਜ਼ਾ ਬਣਾ ਕੇ ਹਫ਼ਤੇ 10 ਦਿਨ ਬਾਅਦ ਆਪਾਂ ਦੁਬਾਰਾ ਬਣਾ ਸਕਦੇ ਹੈਗੇ। ਅਤੇ ਇੱਦਾਂ ਮੂਲੀ ਦੇ ਤਕਰੀਬਨ ਆਪਣੇ 2-2 ਇੰਚ ਦੇ ਟੁਕੜੇ ਕੱਟ ਲੈਣੇ ਹੈਗੇ ਅਤੇ ਅੱਗੇ ਉਹਦੇ ਫਿਰ ਆਪਾਂ ਪੀਸ ਕਰ ਲਾਂਗੇ। ਮੋਟੇ ਪਤਲੇ ਤੁਸੀਂ ਆਪਦੇ ਹਿਸਾਬ ਨਾਲ ਰੱਖ ਲੈਣਾ। ਆਪਾਂ ਇਹਦੇ 6 ਪੀਸ ਕਰ ਦੇਣੇ ਆ, ਦੇਖੋ ਇੰਨੇ ਕੁ ਮੋਟੇ ਰੱਖਾਂਗੇ। ਅਤੇ ਇੱਦਾਂ ਹੀ ਆਪਾਂ ਗਾਜਰ ਦੇ ਵੀ ਕਰ ਲਵਾਂਗੇ। ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੁੰਦਾ ਗਾ, ਪਸੰਦ ਵੀ ਸਾਰਿਆਂ ਨੂੰ ਆਉਂਦਾ ਗਾ। ਇਹਨੂੰ ਤੁਸੀਂ ਪਰੌਂਠੇ ਨਾਲ, ਭਟੂਰਿਆਂ ਨਾਲ ਖਾ ਸਕਦੇ ਹੋਗੇ, ਬਹੁਤ ਟੇਸਟੀ ਲੱਗਦਾ ਗਾ। ਇਸੇ ਤਰੀਕੇ ਨਾਲ ਆਪਾਂ ਨੇ ਗਾਜਰ ਨੂੰ ਵੀ ਕੱਟ ਲੈਣਾ ਗਾ। ਗਾਜਰ ਦੇ ਵੀ ਸੈਂਟਰ ਦੇ ਵਿੱਚ ਕੱਟ ਕੇ ਉਹਦੇ ਛੋਟੇ ਛੋਟੇ ਟੁਕੜੇ ਕਰ ਲੈਣੇ, ਤਕਰੀਬਨ 2-2 ਇੰਚ ਦੇ ਟੁਕੜੇ ਕਰ ਲੈਣੇ ਨੇਗੇ। ਤੇ ਸਾਰਿਆਂ ਨੂੰ ਬਰਾਬਰ ਜਿਹਾ ਹੀ ਕੱਟਣਾ ਗਾ ਆਪਾਂ ਨੇ, ਕਿਉਂਕਿ ਬਰਾਬਰ ਦਾ ਕੱਟਿਆ ਹੋਇਆ ਸੋਹਣਾ ਵੀ ਲੱਗਦਾ ਗਾ। ਤੇ ਇੱਧਰ ਆਪਾਂ ਮਸਾਲੇ ਲਏ ਨੇਗੇ, ਅਜਵਾਇਣ ਲਈ ਹੈਗੀ, ਤਕਰੀਬਨ ਅੱਧਾ ਕੁ ਚਮਚਾ ਲਿਆ ਅਜਵਾਇਣ ਦਾ, ਤੇ ਸੌਂਫ ਦਾ ਇੱਕ ਛੋਟਾ ਚਮਚ ਲਿਆ ਗਾ ਆਪਾਂ ਨੇ, ਇੱਕ ਚਮਚ ਆਪਾਂ ਰਾਈ ਦਾ ਲਿਆ ਗਾ, 15-20 ਪੀਸ ਕਾਲੀ ਮਿਰਚ ਦੇ ਲਏ ਨੇ ਤੇ ਇੱਕ ਚਮਚ ਆਪਾਂ ਮੇਥੀ ਦਾਣਾ ਲਿਆ, ਮੋਟੇ ਮੇਥੇ ਲਏ ਨੇਗੇ ਆਪਾਂ ਨੇ। ਮੇਥੇ ਦਾਣੇ ਨਾਲ ਕੀ ਹੁੰਦਾ ਕਿ ਅਚਾਰ ਦਾ ਪਾਣੀ ਜੋ ਹੁੰਦਾ ਗਾ ਉਹ ਸੋਖਤਾ ਹੋ ਜਾਂਦਾ ਗਾ। ਤੇ ਇਹਨੂੰ ਹੁਣ ਆਪਾਂ ਨੇ ਦਰਦਰਾ ਜਿਹਾ ਪੀਸ ਲੈਣਾ ਗਾ। ਜੇ ਤੁਸੀਂ ਭੁੰਨ ਕੇ ਪੀਸਣਾ ਤਾਂ ਭੁੰਨ ਕੇ ਠੰਡਾ ਕਰਕੇ ਇਹਨੂੰ ਪੀਸ ਸਕਦੇ ਹੋ, ਆਪਾਂ ਇਹਨੂੰ ਇੱਦਾਂ ਹੀ ਪੀਸਾਂਗੇ, ਬਿਲਕੁਲ ਦਰਦਰਾ ਜਿਹਾ ਪੀਸਣਾ, ਬਿਲਕੁਲ ਬਰੀਕ ਪਾਊਡਰ ਨਹੀਂ ਬਣਾਉਣਾ ਹੈਗਾ। ਆਹ ਦੇਖੋ ਇੱਦਾਂ ਬਸ ਪਲਸ ਮੋਡ 'ਤੇ ਇੱਕ ਵਾਰ ਚਲਾ ਦੇਣਾ ਗਾ ਇਹਨੂੰ, ਉਹਦੇ ਨਾਲ ਹੀ ਦਰਦਰਾ ਜਿਹਾ ਹੋ ਜਾਣਾ ਗਾ, ਕਿ ਅਚਾਰ ਦੇ ਵਿੱਚ ਵਧੀਆ ਲੱਗਦਾ ਗਾ। ਫਿਰ ਇਹਦਾ ਇਕੱਲੇ ਇਕੱਲੇ ਮਸਾਲੇ ਦਾ ਟੇਸਟ ਆਉਂਦਾ, ਕਿਉਂਕਿ ਸੌਂਫ ਦਾ ਟੇਸਟ ਵੀ ਬਹੁਤ ਵਧੀਆ ਲੱਗਦਾ ਗਾ। ਅਤੇ ਇੱਧਰ ਆਪਾਂ ਨੇ ਕੜਾਹੀ ਰੱਖ ਲਈ ਹੈਗੀ, ਉਹਦੇ ਵਿੱਚ ਆਪਾਂ ਨੇ ਤੇਲ ਪਾ ਲਿਆ ਗਾ। ਤੇਲ ਨੂੰ ਇੱਕ ਵਾਰ ਆਪਾਂ ਪੂਰਾ ਗਰਮ ਕਰ ਲੈਣਾ ਗਾ। ਆਹ ਦੇਖੋ ਪੂਰਾ ਧੂੰਆਂ ਨਿਕਲ ਰਿਹਾ ਤੇਲ ਦੇ ਵਿੱਚ। ਹੁਣ ਆਪਾਂ ਨੇ ਫਲੇਮ ਬੰਦ ਕਰ ਦੇਣੀ ਹੈ, ਗੈਸ ਆਫ ਕਰ ਦੇਣਾ ਗਾ ਅਤੇ ਇਹਨੂੰ ਹੁਣ ਆਪਾਂ ਠੰਡਾ ਹੋਣ ਦੇਵਾਂਗੇ। ਦੁਬਾਰਾ ਆਪਾਂ ਗੈਸ ਔਨ ਕਰ ਦੇਣੀ ਹੈਗੀ। ਤੇਲ ਦਾ ਜਿਹੜਾ ਟੈਂਪਰੇਚਰ ਆ ਉਹ ਲੋ ਹੋ ਗਿਆ ਗਾ। ਅਤੇ ਇੱਥੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਹੀਂਗ। ਹੀਂਗ ਦਾ ਅਚਾਰ ਦੇ ਵਿੱਚ ਫਲੇਵਰ ਬਹੁਤ ਸੋਹਣਾ ਆਉਂਦਾ ਗਾ। ਜਦੋਂ ਹੀਂਗ ਤੇਲ ਦੇ ਵਿੱਚ ਥੋੜ੍ਹੀ ਤੜਕ ਜਾਵੇ ਫਿਰ ਇਹਦੇ ਵਿੱਚ ਆਪਾਂ ਕੱਟੇ ਹੋਏ ਮੂਲੀ, ਗਾਜਰ ਅਤੇ ਹਰੀ ਮਿਰਚ ਪਾਵਾਂਗੇ ਆਪਾਂ।
ਸਾਰੀ ਇਹਦੇ ਵਿੱਚ ਪਾ ਲੈਣੀ ਹੈ। ਤੇਲ ਦਾ ਟੈਂਪਰੇਚਰ ਆਪਾਂ ਲੋ ਕਰਤਾ ਸੀਗਾ, ਕਿਉਂਕਿ ਪਹਿਲਾਂ ਬਹੁਤ ਤੇਜ਼ ਸੀਗਾ। ਇੱਕ ਵਾਰ ਆਪਾਂ ਪੂਰੀ ਤਰ੍ਹਾਂ ਗਰਮ ਕਰ ਲਿਆ ਸੀਗਾ, ਧੂੰਆਂ ਨਿਕਲ ਰਿਹਾ ਸੀ ਤੇਲ ਦੇ ਵਿੱਚੋਂ। ਜੇ ਆਪਾਂ ਜ਼ਿਆਦਾ ਗਰਮ ਤੇਲ ਦੇ ਵਿੱਚ ਸਬਜ਼ੀ ਨੂੰ ਪਾ ਦਾਂਗੇ ਤਾਂ ਸਬਜ਼ੀ ਨੇ ਇੱਕਦਮ ਜਲ ਜਾਣਾ ਗਾ। ਗਾਜਰ, ਮੂਲੀ ਤੇ ਜਿਹੜੀ ਹਰੀ ਮਿਰਚ ਪਾਈ, ਉਹਨੇ ਇੱਕਦਮ ਜਲ ਜਾਣਾ, ਇਸ ਲਈ ਤਾਂ ਥੋੜ੍ਹਾ ਠੰਡਾ ਕਰਨਾ ਜ਼ਰੂਰੀ ਸੀ। ਅਤੇ ਹੁਣ ਤੇਲ ਦੇ ਵਿੱਚ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤਕਰੀਬਨ ਇਹਨੂੰ ਆਪਾਂ ਨੇ 2-3 ਮਿੰਟ ਪਕਾਉਣਾ ਗਾ ਅਤੇ ਫਲੇਮ ਆਪਾਂ ਦੁਬਾਰਾ ਇਹਦੀ ਹਾਈ ਕਰ ਦੇਣੀ ਹੈਗੀ, ਕਿਉਂਕਿ ਜੇ ਆਪਾਂ ਲੋ ਫਲੇਮ ਕਰਤੀ ਹੁਣ ਇੱਥੇ, ਫਿਰ ਇਹਨੇ ਨਰਮ ਜਿਹਾ ਪੈ ਜਾਣਾ ਅਤੇ ਤੇਲ ਇਹਦੇ, ਸੋਰੀ, ਇਹਦੇ ਵਿੱਚੋਂ ਪਾਣੀ ਨਿਕਲਣਾ ਵੀ ਸ਼ੁਰੂ ਹੋ ਜਾਣਾ ਗਾ। ਅਤੇ ਇੱਥੇ ਹੁਣ ਆਪਾਂ ਜਿਹੜਾ ਮਸਾਲਾ ਪੀਸ ਕੇ ਰੱਖਿਆ ਹੋਇਆ ਸੀਗਾ, ਪਹਿਲਾਂ ਥੋੜ੍ਹਾ ਪਾਵਾਂਗੇ, ਫਿਰ ਦੁਬਾਰਾ ਮਿਕਸ ਕਰਕੇ ਦੇਖਾਂਗੇ, ਉਹ ਦੂਸਰਾ ਵੀ ਪਾ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦੇਣਾ ਗਾ ਮਸਾਲੇ ਨੂੰ ਅਚਾਰ ਦੇ ਨਾਲ। ਜਿਹੜੀ ਸਬਜ਼ੀ ਪਾਈ ਆਪਾਂ ਉਹਦੇ ਵਿੱਚ ਮਿਕਸ ਕਰ ਦੇਣਾ ਅਤੇ ਬਾਕੀ ਦਾ ਮਸਾਲਾ ਵੀ ਇੱਥੇ ਪਾ ਦੇਵਾਂਗੇ। ਅਤੇ ਇਹਦੇ ਵਿੱਚ ਬਾਕੀ ਆਪਾਂ ਜਿਹੜੇ ਬੇਸਿਕ ਮਸਾਲੇ ਹੁੰਦੇ ਨੇ ਉਹ ਪਾਵਾਂਗੇ। ਹੁਣ ਇੱਥੇ ਆਪਾਂ ਕਸ਼ਮੀਰੀ ਲਾਲ ਮਿਰਚ ਪਾ ਰਹੇ ਹਾਂ, ਕਿਉਂਕਿ ਇਹਦੇ ਨਾਲ ਕਲਰ ਬਹੁਤ ਸੋਹਣਾ ਆਊਗਾ ਅਚਾਰ ਦਾ। ਅਤੇ ਹਲਦੀ ਪਾਵਾਂਗੇ, ਨਮਕ ਆਪਾਂ ਬਾਅਦ ਵਿੱਚ ਪਾਵਾਂਗੇ, ਕਿਉਂਕਿ ਜੇ ਇੱਥੇ ਨਮਕ ਪਾ ਤਾ ਫਿਰ ਇਹਨੇ ਪਾਣੀ ਛੱਡਣ ਲੱਗ ਜਾਣਾ ਗਾ। ਅਤੇ ਇੱਕ ਅੱਧਾ ਚਮਚ ਆਪਾਂ ਕਲੌਂਜੀ ਦਾ ਪਾਵਾਂਗੇ, ਇਹਨੂੰ ਮੰਗਰੈਲ ਵੀ ਕਹਿੰਦੇ ਨੇਗੇ, ਅਨੀਅਨ ਸੀਡਸ ਇੰਗਲਿਸ਼ ਦੇ ਵਿੱਚ ਕਹਿੰਦੇ ਨੇਗੇ। ਆਪਾਂ ਅੱਧਾ ਕੁ ਚਮਚਾ ਉਹ ਪਾ ਲੈਣਾ ਗਾ ਅਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਗਾ। ਫਲੇਮ ਆਪਾਂ ਤੇਜ਼ ਕੀਤੀ ਹੋਈ ਹੈਗੀ ਇੱਥੇ। ਅਤੇ ਸਾਰਾ ਨਮਕ, ਸੋਰੀ, ਮਿਰਚ, ਹਲਦੀ ਜਿਹੜੀ ਪਾਈ ਆਪਾਂ ਨੇ, ਮਸਾਲਾ ਪਾਇਆ ਗਾ, ਉਹ ਸਾਰੇ ਅਚਾਰ ਦੇ ਨਾਲ ਲੱਗਣੀ ਚਾਹੀਦੀ, ਸਬਜ਼ੀ ਦੇ ਨਾਲ ਲੱਗਣਾ ਚਾਹੀਦਾ ਗਾ, ਤਾਂ ਕਿ ਸਾਰਿਆਂ ਦੇ ਵਿੱਚ ਵਧੀਆ ਫਲੇਵਰ ਆਵੇ ਮਸਾਲੇ ਦਾ ਅਤੇ ਮਿਰਚ ਦਾ। ਆਹ ਦੇਖੋ ਕਿੰਨਾ ਸੋਹਣਾ ਕਲਰ ਹੋ ਗਿਆ ਆਪਣੇ ਅਚਾਰ ਦਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਅਤੇ ਤਕਰੀਬਨ ਇੱਥੇ ਆਪਾਂ ਨੂੰ 1.5 ਕੁ ਮਿੰਟ ਹੋ ਚੁੱਕਿਆ ਗਾ ਪਕਾਉਂਦੇ ਹੋਏ ਇਹਨੂੰ। 1.5 ਕੁ ਮਿੰਟ ਆਪਾਂ ਨੇ ਹੋਰ ਪਕਾ ਲੈਣਾ ਗਾ। ਅਚਾਰ ਨੂੰ ਲੰਬੇ ਸਮੇਂ ਤੱਕ ਰੱਖਣ ਲਈ ਇਹਦੇ ਵਿੱਚ ਇਹ ਹੁੰਦਾ, ਇੱਕ ਤਾਂ ਇਹਨੂੰ ਪਾਣੀ ਵਾਲੇ ਹੱਥ ਨਹੀਂ ਲੱਗਣੇ ਚਾਹੀਦੇ, ਇੱਕ ਜਿਹੜੇ ਭਾਂਡੇ ਦੇ ਵਿੱਚ ਆਪਾਂ ਅਚਾਰ ਪਾਉਣਾ ਗਾ ਉਹ ਸੁੱਕਾ ਹੋਣਾ ਚਾਹੀਦਾ ਪੂਰੀ ਤਰ੍ਹਾਂ, ਉਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਅਤੇ ਕਦੇ ਵੀ ਆਟੇ ਵਾਲੇ ਹੱਥ ਨਹੀਂ ਲੱਗਣੇ ਚਾਹੀਦੇ ਅਚਾਰ ਨੂੰ। ਫਿਰ ਅਚਾਰ ਨੂੰ ਜਿੰਨੇ ਮਰਜ਼ੀ ਲੰਬੇ ਟਾਈਮ ਤੱਕ ਆਪਾਂ ਰੱਖ ਸਕਦੇ ਆਂਗੇ। ਜੇ ਆਪਾਂ ਇਹੀ ਅਚਾਰ ਨੂੰ ਲੰਬੇ ਸਮੇਂ ਤੱਕ ਰੱਖਣਾ ਹੋਵੇ ਤਾਂ ਫਿਰ ਤੁਸੀਂ ਧੁੱਪ ਲਗਵਾ ਲੈਣਾ ਇਹਨੂੰ, ਕੱਟ ਕੇ ਸਬਜ਼ੀ ਨੂੰ, ਗਾਜਰ, ਮੂਲੀ ਜਿਹੜੀ ਵੀ ਸਬਜ਼ੀ ਤੁਸੀਂ ਪਾਉਣੀ ਹੈਗੀ, ਉਹਨੂੰ ਪਹਿਲਾਂ ਇੱਕ ਦਿਨ ਦੀ ਧੁੱਪ ਲਗਵਾ ਲੈਣਾ। ਇੱਕ ਜੇ ਧੁੱਪ ਤੇਜ਼ ਆ ਤਾਂ ਇੱਕ ਦਿਨ ਦੀ ਬਹੁਤ ਆ, ਨਹੀਂ ਫਿਰ ਜੇ ਧੁੱਪ ਘੱਟ ਆ ਤਾਂ 2 ਦਿਨ ਦੀ। ਅਤੇ ਇੱਥੇ ਆਪਾਂ ਇਹਦੇ ਵਿੱਚ ਇੱਕ ਚਮਚ ਸਿਰਕਾ ਪਾ ਰਹੇ ਆਂਗੇ, ਕਿਉਂਕਿ ਸਿਰਕੇ ਨਾਲ ਇੱਕ ਤਾਂ ਇਹਦਾ ਖਟਾਸ, ਖੱਟਾਪਣ ਆ ਜਾਏਗਾ ਅਚਾਰ ਦੇ ਵਿੱਚ, ਕਿਉਂਕਿ ਇਹ ਅਚਾਰ ਚਟਪਟਾ ਜਿਹਾ ਵਧੀਆ ਲੱਗਦਾ ਗਾ। ਅਤੇ ਇਹਦੇ ਨਾਲ ਆਪਣਾ ਅਚਾਰ ਖਰਾਬ ਵੀ ਨਹੀਂ ਹੋਊਗਾ, ਵਧੀਆ ਤਿਆਰ ਹੋ ਜਾਊਗਾ, ਖਾਣ ਲਾਇਕ ਹੋ ਜਾਏਗਾ, ਵਧੀਆ ਟੇਸਟੀ ਬਣੇਗਾ। ਅਤੇ ਚੰਗੀ ਤਰ੍ਹਾਂ ਸਿਰਕਾ ਪਾ ਕੇ ਮਿਕਸ ਕਰ ਦੇਣਾ ਗਾ, ਕਿਉਂਕਿ ਜਾਂ ਤਾਂ ਤੁਸੀਂ ਇਹਦੇ ਵਿੱਚ ਨਿੰਬੂ ਵੀ ਪਾ ਸਕਦੇ ਹੋਗੇ, ਨਿੰਬੂ ਦਾ ਰਸ ਪਾ ਸਕਦੇ ਹੋਗੇ, ਅਮਚੂਰ ਪਾ ਸਕਦੇ ਹੋਗੇ ਜੇ ਸਿਰਕਾ ਨਹੀਂ ਹੈਗਾ ਤੁਹਾਡੇ ਕੋਲੇ। ਜੇ ਸਿਰਕਾ ਹੈਗਾ ਤਾਂ ਇੱਕ ਚਮਚ ਸਿਰਕਾ ਪਾ ਦਿਓ, ਉਹਦੇ ਨਾਲ ਹੀ ਅਚਾਰ ਵਧੀਆ ਹੋ ਜੂ। ਅਤੇ ਇੱਥੇ ਹੁਣ ਆਪਾਂ ਫਲੇਮ ਬੰਦ ਕਰ ਦੇਣੀ ਹੈ ਅਤੇ ਕੜਾਹੀ ਆਪਾਂ ਨੀਚੇ ਉਤਾਰ ਲੈਣੀ ਹੈਗੀ। ਇਹਨੂੰ ਹੁਣ ਆਪਾਂ ਇੱਕ ਵਾਰ ਫੇਰ ਇਹ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਅਤੇ ਇਹਨੂੰ ਠੰਡਾ ਹੋਣ ਲਈ ਰੱਖ ਦੇਣਾ ਗਾ।
ਇਹਦੇ ਵਿੱਚ ਅਜੇ ਤੱਕ ਆਪਾਂ ਨੇ ਨਮਕ ਐਡ ਨਹੀਂ ਕੀਤਾ ਹੈਗਾ। ਨਮਕ ਆਪਾਂ ਐਡ ਕਰਾਂਗੇ ਜਦੋਂ ਇਹ ਪੂਰੀ ਤਰ੍ਹਾਂ ਠੰਡਾ ਹੋ ਗਿਆ। ਕੁਛ ਟਾਈਮ ਲਈ ਰੱਖ ਦੇਣਾ, ਇਹਨੇ ਆਪੇ ਠੰਡਾ ਹੋ ਜਾਣਾਗਾ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗਦੀ ਨੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਜੋ ਨਵੇਂ ਨੇ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਆਹ ਦੇਖੋ, ਅਚਾਰ ਇੱਥੇ ਆਪਣਾ ਠੰਡਾ ਹੋ ਗਿਆ ਗਾ, ਕਲਰ ਵੀ ਬਹੁਤ ਸੋਹਣਾ ਆਇਆ ਗਾ। ਚੰਗੀ ਤਰ੍ਹਾਂ ਇਹਨੂੰ ਇੱਕ ਵਾਰ ਆਪਾਂ ਦੁਬਾਰਾ ਮਿਕਸ ਕਰ ਦੇਣੇ ਹੈਗੇ। ਅਚਾਰ ਆਪਣਾ ਪੂਰੀ ਤਰ੍ਹਾਂ ਠੰਡਾ ਹੋ ਗਿਆ। ਹੁਣ ਇਸ ਸਟੇਜ 'ਤੇ ਆਪਾਂ ਨਮਕ ਪਾਵਾਂਗੇ। ਨਮਕ ਆਪਾਂ ਇਹਦੇ ਵਿੱਚ 2 ਚਮਚ ਪਾਵਾਂਗੇ, ਕਿਉਂਕਿ ਅਚਾਰ ਦੇ ਵਿੱਚ ਜਿੰਨਾ ਨਮਕ ਤੇ ਵੱਧ ਪਾਇਆ ਹੋਊਗਾ ਅਚਾਰ ਆਪਣਾ ਉਨਾ ਵਧੀਆ ਰਹਿੰਦਾ, ਕਿਉਂਕਿ ਨੈਚੁਰਲ ਪ੍ਰੀਜ਼ਰਵੇਟਿਵ ਆ ਨਮਕ, ਇਹ ਅਚਾਰ ਨੂੰ ਖਰਾਬ ਨਹੀਂ ਹੋਣ ਦਿੰਦਾ। ਇਹਦੇ ਵਿੱਚ ਆਪਾਂ ਨੇ ਹੁਣ ਦੋ ਚੀਜ਼ਾਂ ਪਾਈਆਂ ਨੇ, ਸਿਰਕਾ ਤੇ ਨਮਕ। ਦੋਨੇ ਚੀਜ਼ਾਂ ਆਪਣੇ ਅਚਾਰ ਨੂੰ ਬਚਾ ਕੇ ਰੱਖਣਗੀਆਂ, ਖਰਾਬ ਨਹੀਂ ਹੋਣ ਦੇਣਗੀਆਂ। ਤੇ ਨਮਕ ਪਾ ਕੇ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਗਾ ਤਾਂ ਕਿ ਆਪਣੇ ਅਚਾਰ ਸਾਰੇ ਅਚਾਰ 'ਤੇ ਨਮਕ ਲੱਗ ਜਾਵੇ। ਇਹਦੇ ਵਿੱਚ ਹੁਣ ਤਿੱਖਾਪਣ ਵੀ ਹੈ, ਖੱਟਾਪਣ ਵੀ ਹੈਗਾ ਤੇ ਨਮਕ ਨਾਲ ਇਹ ਥੋੜ੍ਹਾ ਚਟਪਟਾ ਜਿਹਾ ਹੋ ਜਾਊਗਾ। ਤੁਸੀਂ ਕਾਲਾ ਨਮਕ ਵੀ ਪਾ ਸਕਦੇ ਹੋਗੇ। ਜੇ ਤੁਸੀਂ ਇਹਦੇ ਵਿੱਚ ਇਹਨੂੰ ਖੱਟਾ ਮਿੱਠਾ ਬਣਾਉਣਾ ਤਾਂ ਤੁਸੀਂ ਇਹਦੇ ਵਿੱਚ ਗੁੜ ਪਾ ਸਕਦੇ ਹੋ। ਤੇ ਇੱਧਰੋਂ ਆਪਾਂ ਨੇ ਕੱਚ ਦਾ ਬਰਤਮਾਨ ਲਿਆ ਗਾ। ਅਚਾਰ ਨੂੰ ਪਾਉਣ ਲਈ ਕੱਚ ਦਾ ਭਾਂਡਾ ਹੀ ਵਧੀਆ ਲੱਗਦਾ ਗਾ। ਕੱਚ ਦਾ ਬਰਤਮਾਨ ਹੋਵੇ, ਉਹਦੇ ਵਿੱਚ ਅਚਾਰ ਵਧੀਆ ਰਹਿੰਦਾ ਗਾ, ਖਰਾਬ ਨਹੀਂ ਹੁੰਦਾ। ਜਾਂ ਆਪਾਂ ਵਰਤਮਾਨ ਨੂੰ ਚੰਗੀ ਤਰ੍ਹਾਂ ਧੋ ਕੇ ਇਹਨੂੰ ਸੁਕਾ ਲਿਆ ਗਾ, ਬਿਲਕੁਲ ਵੀ ਇਹਦੇ ਵਿੱਚ ਪਾਣੀ ਨਹੀਂ ਹੈਗਾ ਤੇ ਚੰਗੀ ਤਰ੍ਹਾਂ ਸੁੱਕਾ ਕਰ ਲਿਆ ਸੀਗਾ, ਫੇਰ ਹੀ ਆਪਾਂ ਇਹਦੇ ਵਿੱਚ ਅਚਾਰ ਪਾਇਆ ਗਾ। ਅਚਾਰ ਆਪਾਂ ਨੇ ਥੋੜ੍ਹੀ ਕੁਆਂਟਿਟੀ ਦੇ ਵਿੱਚ ਹੀ ਬਣਾਇਆ ਗਾ, ਕਿਉਂਕਿ ਇਹ ਫਿਰ ਜਲਦੀ ਖਰਾਬ ਹੋ ਜਾਂਦਾ, ਕਿਉਂਕਿ ਆਪਾਂ ਇਹ ਬਿਨਾਂ ਸੁਕਾਏ ਬਣਾ ਰਹੇ ਆਂਗੇ। ਤੇ ਜੇ ਆਪਾਂ ਲੰਬੇ ਸਮੇਂ ਤੱਕ ਰੱਖਣਾ ਸੀਗਾ ਤਾਂ ਫਿਰ ਆਪਾਂ ਜ਼ਿਆਦਾ ਕੁਆਂਟਿਟੀ 'ਚ ਵੀ ਬਣਾ ਲੈਂਦੇ। ਤਕਰੀਬਨ ਹੁਣ ਇਹ ਆਪਣਾ ਹਫ਼ਤਾ 10 ਦਿਨ ਦੇ ਵਿੱਚ ਚੱਲੇਗਾ, ਵੱਧ ਵੀ ਚੱਲ ਸਕਦਾ ਗਾ, ਮਤਲਬ ਕਿ ਹਫ਼ਤਾ 10 ਦਿਨ ਦੀ ਇਹਦੀ ਲਾਈਫ ਹੈਗੀ ਹੈਗੀ। ਤੇ ਇਹ ਦੇਖੋ ਆਪਣਾ ਅਚਾਰ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਤੇ ਬਹੁਤ ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਿਹਾ ਗਾ। ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗੀ ਹੈਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੋ ਚੈਨਲ ਨਾਲ ਪਹਿਲਾਂ ਹੀ ਜੁੜੇ ਹੋਏ ਨੇਗੇ ਉਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਜੋ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਗੇ ਆਪਾਂ ਹੋਰ ਵੀਡੀਓ ਨਾਲ ਮਿਲਦੇ ਹਾਂ। Till then thank.